ਘਰੋਂ ਨਿਕਲਦੇ ਹੀ ਜੇਕਰ 1.5 ਸਾਲ ਦੇ ਮਾਸੂਮ ਬੱਚੇ ਦੇ ਨਾਲ ਇਹ ਘਟਨਾ ਘਟਣੀ ਸੀ, ਜੇ ਇਹ ਮਾਂ ਨੂੰ ਪਤਾ ਹੁੰਦਾ ਤਾਂ ਉਹ ਘਰ ਤੋਂ ਬਾਹਰ ਸ਼ਾਇਦ ਜਾਂਦੀ ਹੀ ਨਾ। ਮਾਂ ਦੇ ਸਮੇਤ ਇੱਕ ਮਾਸੂਮ ਬੱਚੇ ਦੀ ਜਾਨ ਜਾਣ ਦੀ ਦੁਖਦ ਖਬਰ ਸਾਹਮਣੇ ਆਈ, ਜਿੱਥੇ ਕਿ ਭਾਖੜਾ ਨਹਿਰ ਦੇ ਠੰਡੇ ਪਾਣੀ ਦੇ ਵਿੱਚ ਬੱਚੇ ਦੇ ਰੁੜਨ ਤੋਂ ਬਾਅਦ ਮਾਂ ਵੀ ਉੱਥੇ ਹੀ ਰੁੜ ਗਈ। ਪਤਾ ਲੱਗਿਆ ਕਿ ਦੋਹਾਂ ਦੀ ਜਾਨ ਜਾ ਚੁੱਕੀ ਹੈ। ਮਾਂ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ, ਪਰ ਮਾਸੂਮ ਬੱਚੇ ਦੀ ਭਾਲ ਹਲੇ ਵੀ ਜਾਰੀ ਹੈ। ਆਪਣੇ ਇੱਕ ਹੋਰ ਬੱਚੇ ਅਤੇ ਪਤੀ ਦੇ ਨਾਲ ਹੀ ਇਹ ਔਰਤ ਨਹਿਰ ਦੇ ਕੋਲ ਨਾਰੀਅਲ ਤਾਰਨ ਦੇ ਲਈ ਉਤਰੀ ਸੀ, ਪਰ ਪੈਰ ਫਿਸਲਣ ਤੋਂ ਬਾਅਦ ਜਦੋਂ ਮਾਂ ਪੁੱਤ ਨਹਿਰ ਦੇ ਵਿੱਚ ਰੁੜ ਗਏ ਤਾਂ ਬਾਹਰ ਖੜੇ ਹੋਏ ਉਸਦੇ ਪਤੀ ਅਤੇ ਦੂਸਰੇ ਬੱਚੇ ਦੀ ਜਿਵੇਂ ਸਾਹ ਹੀ ਰੁਕ ਗਏ ਹੋਣ। ਸੂਚਨਾ ਮਿਲਣ ਤੇ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਅਤੇ ਮ੍ਰਿਤਕ ਔਰਤ ਦੀ ਦੇਹ ਖਨੌਰੀ ਦੇ ਨਜ਼ਦੀਕ ਤੋਂ ਬਰਾਮਦ ਕਰ ਲਈ ਗਈ। ਪਤਾ ਲੱਗਿਆ ਕਿ ਮ੍ਰਿਤਕ ਗੁਰਪ੍ਰੀਤ ਕੌਰ, ਉਮਰ 30 ਸਾਲ, ਪਤਨੀ ਸ਼ੌਕੀਨ ਸਿੰਘ, ਜਨੇਤਪੁਰ ਦੀ ਰਹਿਣ ਵਾਲੀ ਸੀ। ਉਸਨੇ ਸ੍ਰੀ ਹਰਮੰਦਰ ਸਾਹਿਬ ਮੱਥਾ ਟੇਕਣ ਦੇ ਲਈ ਜਾਣਾ ਸੀ, ਜਿਸ ਦੇ ਲਈ ਸਾਰੇ ਪਰਿਵਾਰ ਨੂੰ ਤਿਆਰ ਕੀਤਾ ਸੀ। ਇਸ ਮੌਕੇ ਤੇ ਪਤਾ ਲੱਗਿਆ ਕਿ ਪਤੀ ਸ਼ੌਕੀਨ ਸਿੰਘ ਅਤੇ ਲੜਕਾ ਨਿਸ਼ਾਨ ਸਿੰਘ ਉਸ ਦੇ ਨਾਲ ਸਨ, ਪਰ ਗੁਰਨਾਜ਼ ਸਿੰਘ, ਜਿਸ ਦੀ ਉਮਰ 1.5 ਸਾਲ ਹੈ, ਉਹ ਅਤੇ ਉਸ ਦੀ ਮਾਂ ਗੁਰਪ੍ਰੀਤ ਕੌਰ ਦੋਵੇਂ ਹੀ ਨਹਿਰ ਦੇ ਵਿੱਚ ਰੁੜ ਗਏ ਅਤੇ ਦੋਹਾਂ ਦੀ ਜਾਨ ਜਾ ਚੁੱਕੀ ਹੈ। ਇਸ ਮੌਕੇ ਤੇ ਕੁੜੀ ਦੇ ਪਿਤਾ ਦੇ ਵੱਲੋਂ ਬਿਆਨ ਦਰਜ ਕਰਵਾਏ ਗਏ, ਜਿਨ੍ਹਾਂ ਨੇ ਕਿਹਾ ਕਿ ਸ੍ਰੀ ਹਰਮੰਦਰ ਸਾਹਿਬ ਜਾਣ ਵਿਖੇ ਮੱਥਾ ਟੇਕਣ ਜਾਣ ਦੇ ਲਈ ਕਾਰ ਦੇ ਵਿੱਚ ਸਵਾਰ ਹੋ ਕੇ ਸਾਡੇ ਕੋਲ ਹੀ ਉਹ ਆ ਰਹੇ ਸਨ, ਜਿੱਥੋਂ ਅਸੀਂ ਵੀ ਉਹਨਾਂ ਦੇ ਨਾਲ ਗੁਰਦੁਆਰਾ ਸਾਹਿਬ ਜਾਣਾ ਸੀ, ਪਰ ਇਸ ਤੋਂ ਪਹਿਲਾਂ ਹੀ ਇਹ ਦੁਖਦ ਭਾਣਾ ਵਾਪਰ ਗਿਆ, ਜਿਸ ਦੇ ਵਿੱਚ ਉਹਨਾਂ ਦੀ ਮਾਸੂਮ ਧੀ ਸਮੇਤ ਉਸ ਦੇ ਬੱਚੇ ਦੀ ਜਾਨ ਚਲੀ ਗਈ। ਫਿਲਹਾਲ ਪੁਲਿਸ ਦੇ ਵੱਲੋਂ ਮ੍ਰਿਤਕ ਦੇਹ ਨੂੰ ਹਸਪਤਾਲ ਵਿਖੇ ਰਖਵਾਉਣ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਮਾਸੂਮ ਬੱਚੇ 1.5 ਸਾਲ ਦੀ ਉਮਰ ਦੇ ਗੁਰਨਾਜ਼ ਦੀ ਭਾਲ ਜਾਰੀ ਹੈ।
ਇਹ ਅੰਮ੍ਰਿਤਸਰ ਜਾਣਾ ਸੀ ਦਰਬਾਰ ਸਾਹਿਬ।
ਗੱਡੀ ਆਪਣੀ ਗੱਡੀ ਜਾ ਰਹੇ ਸੀ?
ਹਾਂਜੀ, ਆਪਣੀ ਸੀ।
ਤੇ ਕਿੱਥੇ ਆ ਕੇ ਇਹ ਘਟਨਾ ਵਾਪਰੀ ਹੈ?
ਇਹ ਆਪਣਾ ਘੱਗੇ ਵਾਲੇ ਪੁਲ ਤੇ, ਭਾਖੜਾ ਵਾਲੇ ਤੇ।
ਕਲਵਾਣ ਵਾਲੇ ਪੁਲ ਤੇ?
ਹਾਂਜੀ।
ਤੇ ਉੱਥੇ ਕੋਈ ਚੀਜ਼ ਗਿਰਨ ਲੱਗੇ ਸੀ ਇਹ?
ਦੇਖੋ, ਨਾਰੀਅਲ ਕਹਿ ਰਹੇ ਆ ਵੀ ਨਾਰੀਅਲ ਵਧਾਉਣ ਲੱਗੇ ਸੀ ਉਹ 'ਚ ਤੇ ਪੈਰ ਫਿਸਲ ਗਿਆ, ਡਿੱਗ ਗਿਆ ਬੱਚਾ।
ਤੇ ਇੱਕ ਬੱਚਾ ਕਿੰਨੇ, ਕੀ ਨਾਮ ਬੱਚੇ ਦਾ?
ਬੱਚੇ ਦਾ ਗੁਰਨਾਜ।
ਕਿੰਨੇ ਮਹੀਨੇ ਦਾ ਸੀ?
1.5 ਸਾਲ ਦਾ।
ਤੇ ਨੂੰਹ ਦਾ ਨਾਮ ਕੀ ਹੈ?
ਗੁਰਪ੍ਰੀਤ ਕੌਰ।
ਗੁਰਪ੍ਰੀਤ।
ਕਲਬਾਣੂ ਪਿੰਡ ਦੇ ਕੋਲ ਭਾਖੜਾ ਪੁਲ ਦੇ ਉੱਪਰ ਇਹ ਹਾਦਸਾ ਹੋਇਆ ਜਿਹੜਾ। ਇਹ ਗੁਰਪ੍ਰੀਤ ਕੌਰ ਆ ਤੇ ਉਸ ਦਾ ਲੜਕਾ ਸੀ ਗੁਰਨਾਜ, ਕੋਈ ਉਮਰ ਕੋਈ 1.5 ਸਾਲ ਦੀ। ਇਹਨਾਂ ਦੀ ਇੱਥੇ ਨਾਰੀਅਲ ਤਾਰਦੇ ਸਮੇਂ ਭਾਖੜਾ ਨਹਿਰ 'ਚ ਜਿਹੜੀ ਮੌਤ ਹੋ ਗਈ ਹੈ।
ਕਿੱਥੇ ਰਹਿਣ ਵਾਲੇ ਆ ਦੋਨੋਂ ਮ੍ਰਿਤਕ?
ਹਾਂਜੀ।
ਕਿੱਥੇ, ਕਿਹੜੇ ਪਿੰਡ ਦੇ ਰਹਿਣ ਵਾਲੇ ਆ?
ਇਹ ਜਨੇਤਪੁਰ ਹੈ ਜੀ, ਥਾਣਾ ਸੀਵਨ, ਜ਼ਿਲ੍ਹਾ ਕੈਥਲ।
ਤੇ ਹੁਣ ਕਿਸ ਕੀ ਬਿਆਨਾਂ ਤੇ ਕਾਰਵਾਈ ਚੱਲ ਰਹੀ ਹੈ?
ਇਹਦੇ ਪਿਤਾ ਅਮਰੀਕ ਸਿੰਘ ਦੇ ਬਿਆਨ ਤੇ ਕਾਰਵਾਈ ਹੋਈ ਹੈ, ਕਰ ਰਹੇ ਆ। ਇਹ ਹਾਦਸਾ ਤੇ ਵੈਸੇ ਅਚਾਨਕ
ਕਿਹਦੀ ਬੋਡੀ ਬਰਾਮਦ ਹੋਈ ਹੁਣ?
ਇਹ ਆਪਦੇ ਪੇਕਿਆਂ ਤੇ ਆ ਰਹੀ ਸੀ, ਇੱਥੋਂ ਉਹਨਾਂ ਅੱਗੇ ਅੰਮ੍ਰਿਤਸਰ ਮੱਥਾ ਟੇਕਣ ਜਾਣਾ ਸੀ ਨਾ।
ਨਹੀਂ, ਜਿਹੜੀ ਲੇਡੀਜ਼ ਹੈ, ਇਹਦੀ ਕੀ ਨਾਮ ਸੀ ਜੀ ਬੋਡੀ ਅੱਜ?
ਗੁਰਪ੍ਰੀਤ ਕੌਰ ਹੈ।
ਗੁਰਪ੍ਰੀਤ।
ਹਾਂ, ਇਹ ਆਪਦੇ ਪੇਕਿਆਂ ਦੇ ਪੇਕੇ ਪਰਿਵਾਰ ਨੂੰ ਨਾਲ ਲੈ ਕੇ ਇਹਨਾਂ ਅੰਮ੍ਰਿਤਸਰ ਜਾਣਾ ਸੀ ਨਾ ਮੱਥਾ ਟੇਕਣ ਵਾਸਤੇ।
ਤੇ ਬੱਚੇ ਕੀ ਮਿਲੀ ਨਹੀਂ?
ਨਾ ਮਿਲੀ ਬੱਚੇ ਦੀ, ਤੇ ਇਹਦੀ ਵੀ ਜਿਹੜੀ ਪਹਾੜਾਂ 'ਚ ਮਿਲ ਗਈ ਹੈ।